2-2.5 ਕਿੱਲੇ ਜ਼ਮੀਨ ਆ ਬਾਈ ਉਹਨਾਂ ਕੋਲੇ ਤੇ ਕੁਝ ਠੇਕੇ ਠੁਕੇ ਤੇ ਲੈ ਲੈਂਦੇ 2-4 ਕਿੱਲੇ ਤੇ ਕੁਝ ਦੋ ਚਾਰ ਪਸ਼ੂ ਰੱਖੇ ਹੋਏ ਆ, ਦੁੱਧ ਦੱਧ ਪਾ ਕੇ ਗੁਜ਼ਾਰਾ ਕਰਦੇ ਹੈਗੇ। ਘਰ ਦਾ ਜਿਹੜਾ ਮੇਨ ਥੰਮ ਸੀ ਇਹ ਮੁੰਡਾ ਹੀ ਸੀ। ਜਿਹੜਾ ਮੁੰਡੇ ਦਾ ਡੈਡੀ ਹੈ ਜੀ, ਉਹ ਨਾ ਜਿਵੇਂ ਆਪਣੀ ਸਕੂਲ ਵੈਨ ਹੈ, ਉਹਦੇ ਤੇ ਕੰਡਕਟਰ ਹੈ, ਜਿਵੇਂ ਆਪਾਂ ਕਹਿੰਦੇ ਬੱਚੇ ਤਾਰ ਤੇ ਚੜ੍ਹਾ ਤੇ।
ਕੱਲ ਇੱਕ ਸ਼ੁਭਕਰਨ ਦੀ ਜਿਹੜੀ ਮਾਤਾ ਜੀ ਨੇ ਉਹ ਸਾਹਮਣੇ ਆਉਂਦੇ ਨੇ, ਤਾਂ ਉਹਨੂੰ ਲੈ ਕੇ ਕੱਲ ਬਿਆਨ ਬਈ ਜਿਹੜਾ ਇਧਰੋਂ ਵੀ ਆਏ, ਸ਼ੁਭਕਰਨ ਦੀ ਭੈਣ ਦੇ ਬਿਆਨ ਆਏ।
ਉਹਨਾਂ ਜੀ ਸ਼ੁਭਕਰਨ ਦੀ ਜਿਹੜੀ ਮਾਂ ਸੀਗੀ ਜੀ, ਉਹਨੂੰ 17-18 ਸਾਲ ਹੋ ਗਏ, ਉਹ ਤਲਾਕ ਲੈ ਕੇ ਛੱਡ ਕੇ ਤੁਰ ਗਈ ਸੀ ਇਹਨਾਂ ਦੇ ਪਰਿਵਾਰ ਨੂੰ। ਬੱਚੇ ਨਿੱਕੇ ਨਿੱਕੇ ਸੀਗੇ, ਸ਼ੁਭਕਰਨ 2-3 ਸਾਲ ਦਾ ਸੀਗਾ।
ਉਹ ਕਾਰਨ ਦੱਸ ਰਹੇ ਨੇ ਕਿ ਇਹ ਜਿਹੜਾ ਨਸ਼ੇ ਕਰਦੇ ਸੀ ਜਾਂ ਬਲੈਕ ਕਰਦੇ ਸੀ, ਇਹ ਅਜਿਹੇ ਕਾਰਨ ਜਿਹੜੇ ਦੋਸ਼ ਲਾ ਰਹੇ ਨੇ।
ਇਹ ਗਲਤ ਗੱਲ ਹੈ। ਕੀ ਕਹਿਣਾ, ਕੋਈ ਮਾੜੀ ਮੋਟੀ ਸ਼ਰਾਬ ਭਾਵੇਂ ਪੀਂਦਾ ਹੋਵੇ, ਉਹ ਬਾਹਲਾ ਇੰਨਾ ਸਾਊ ਬੰਦਾ ਹੈਗਾ, ਸਾਦਾ ਬੰਦਾ ਹੈਗਾ, ਸਿੱਧਾ ਸਾਦਾ। ਉਹ ਸਾਊ ਜਿਹਾ ਬੰਦਾ ਹੈਗਾ ਜਿਹੜਾ ਸ਼ੁਭਕਰਨ ਦਾ ਡੈਡੀ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ, ਉਹ ਝੂਠੇ ਇਲਜ਼ਾਮ ਲਾ ਰਹੀ ਹੈਗੀ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅਸੀਂ ਬਠਿੰਡਾ ਦੇ ਪਿੰਡ ਬੱਲੋ ਵਿਖੇ ਪਹੁੰਚੇ ਹਾਂ, ਜਿੱਥੇ ਸ਼ੁਭਕਰਨ ਸਿੰਘ ਜੋ ਕਿ ਪਿਛਲੇ ਦਿਨੀ 21 ਤਰੀਕ ਨੂੰ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਪੂਰਾ ਹੋ ਗਿਆ ਸੀ, ਤਾਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ। ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ, ਤੇ ਉੱਥੇ ਪਿੰਡ ਦੇ ਵਿੱਚ ਜਿਹੜੇ ਉਹਨਾਂ ਦੇ ਨਜ਼ਦੀਕੀ ਪਿੰਡ ਦੇ ਕਰੀਬੀ ਨੇ, ਤਾਂ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰਕ ਹਾਲਾਤ ਕੀ ਸੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਬੂਟਾ ਸਿੰਘ ਜੀ।
ਕੀ ਪਰਿਵਾਰਕ ਹਾਲਾਤ ਕੀ ਸੀ, ਕਿੰਨੀ ਜ਼ਮੀਨ ਸੀ ਸ਼ੁਭਕਰਨ ਕੋਲੇ ਤੇ ਕਿਸ ਤਰ੍ਹਾਂ ਗੁਜ਼ਾਰਾ ਜਿਹੜਾ ਚੱਲਦਾ?
2-2.5 ਕਿੱਲੇ ਜ਼ਮੀਨ ਆ ਬਾਈ ਉਹਨਾਂ ਕੋਲੇ ਤੇ ਕੁਝ ਠੇਕੇ ਠੁਕੇ ਤੇ ਲੈ ਲੈਂਦੇ 2-4 ਕਿੱਲੇ ਤੇ ਕੁਝ ਦੋ ਚਾਰ ਪਸ਼ੂ ਰੱਖੇ ਹੋਏ ਆ, ਦੁੱਧ ਦੱਧ ਪਾ ਕੇ ਗੁਜ਼ਾਰਾ ਕਰਦੇ ਹੈਗੇ। ਕਰਜ਼ਾ ਵੀ ਹੈਗਾ ਗਾ, ਪਹਿਲਾਂ ਭੈਣ ਵਿਆਹੀ ਹੈਗੀ, ਥੋੜੀ ਘਣੀ ਜ਼ਮੀਨ ਵੇਚ ਕੇ ਵਿਆਹੀ ਹੈ, ਇੱਕ ਕੁੜੀ ਕੁਮਾਰੀ ਹੈ, ਹਲੇ ਵਿਆਹੁਣ ਵਾਲੀ ਹੈਗੀ ਛੋਟੀ।
ਤੇ ਦੱਸਿਆ ਜਾਂਦਾ ਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਬਹੁਤਾ ਮਤਲਬ ਬੋਲਦੇ ਚੱਲਦੇ ਨਹੀਂ ਜਾਂ ਬਹੁਤਾ ਉਸ ਤਰ੍ਹਾਂ ਵਿਚਰਦੇ ਨਹੀਂਗੇ, ਤਾਂ ਇਹ ਮੁੰਡਾ ਹੀ ਸੀ ਸਾਂਭਣ ਵਾਲਾ ਸਰ?
ਹਾਂ, ਘਰ ਦਾ ਜਿਹੜਾ ਮੇਨ ਥੰਮ ਸੀ ਇਹ ਮੁੰਡਾ ਹੀ ਸੀ। ਜਿਹੜਾ ਮੁੰਡੇ ਦਾ ਡੈਡੀ ਹੈ ਜੀ, ਉਹ ਨਾ ਜਿਵੇਂ ਆਪਣੀ ਸਕੂਲ ਵੈਨ ਹੈ, ਉਹਦੇ ਤੇ ਕੰਡਕਟਰ ਹੈ, ਜਿਵੇਂ ਆਪਾਂ ਕਹਿੰਦੇ ਬੱਚੇ ਤਾਰ ਤੇ ਚੜ੍ਹਾ ਤੇ, ਵੀ ਗੱਡੀ ਗੁੱਡੀ ਵੀ ਚਲਾਉਣੀ ਨਹੀਂ ਆਉਂਦੀ, ਥੋੜਾ ਜਿਹਾ ਵੀ ਸਧਾਰਨ ਟਾਈਪ ਦਾ ਬੰਦਾ ਹੀ ਹੈ, ਵੀ ਬਾਹਲਾ ਚੁਸਤ ਚਲਾਕ ਨਹੀਂ ਕਹਿ ਸਕਦੇ ਆਪਾਂ, ਜਿਵੇਂ ਵੀ ਸਾਊ ਜਿਹਾ ਬੰਦਾ, ਸਾਦਾ ਜਿਹਾ ਬੰਦਾ।
ਠੀਕ ਹੈ। ਤਾਂ ਹੁਣ ਜਿਹੜੇ ਹਾਲਾਤ ਨੇ ਜੀ, ਪਰਿਵਾਰ ਦੇ ਵੱਲੋਂ ਜਿਹੜਾ ਹੁਣ ਸੰਸਕਾਰ ਇੱਕ ਪਾਸੇ, ਦੂਜੇ ਪਾਸੇ ਸੰਸਕਾਰ ਕਰਨ ਦੀ ਜਾਂ ਪੋਸਟਮਾਰਟਮ ਜਥੇਬੰਦੀਆਂ ਕਹਿ ਰਹੀਆਂ ਕਿ ਅਸੀਂ ਜਾਂ ਉਦੋਂ ਤੱਕ ਹੀ ਕਰਾਂਗੇ ਜਦੋਂ FIR ਹੋ ਜਾਊਗੀ, ਤਾਂ ਹੁਣ ਪਰਿਵਾਰ ਕੀ ਚਾਹੁੰਦਾ ਇਹਦੇ ਲਈ?
ਦੇਖੋ ਜੀ, ਪਰਿਵਾਰ ਤਾਂ ਇਹ ਚਾਹੁੰਦਾ ਹੈ ਵੀ ਇੱਕ ਦਿਨ ਜਥੇਬੰਦੀ ਦੀ ਖਾਤਰ ਤੇ ਲੋਕਾਂ ਦੀਆਂ ਮੰਗਾਂ ਖਾਤਰ ਸ਼ੁਭਕਰਨ ਗਿਆ ਸੀ
ਜੀ।
ਉਦੋਂ ਬਾਅਦ ਜਥੇਬੰਦੀ ਨੇ ਜਿਹੜੀ ਘਟਨਾ ਘਟਣ ਤੋਂ ਬਾਅਦ ਇਹਦੇ ਨਾਲ ਖੜੀ ਆ, ਸ਼ੁਭਕਰਨ ਦੇ ਨਾਲ। ਹੁਣ ਸ਼ੁਭਕਰਨ ਦਾ ਪਰਿਵਾਰ ਮੁੜ ਕੇ ਫੇਰ ਜਥੇਬੰਦੀ ਦੇ ਨਾਲ ਖੜਾ ਹੈ। ਜਿਵੇਂ ਜਥੇਬੰਦੀ ਕਹੂਗੀ ਉਵੇਂ ਹੀ ਕੁਝ ਹੋਊਗਾ।
ਤਾਂ ਇੱਕ ਜਿਹੜੀ ਗੱਲਬਾਤ ਚੱਲਦੀ ਹੈ ਜੀ, ਕੱਲ ਇੱਕ ਸ਼ੁਭਕਰਨ ਦੀ ਜਿਹੜੀ ਮਾਤਾ ਜੀ ਨੇ ਉਹ ਸਾਹਮਣੇ ਆਉਂਦੇ ਨੇ, ਤਾਂ ਉਹਨੂੰ ਲੈ ਕੇ ਕੱਲ ਬਿਆਨ ਬਈ ਜਿਹੜਾ ਇਧਰੋਂ ਵੀ ਆਏ, ਸ਼ੁਭਕਰਨ ਦੀ ਭੈਣ ਦੇ ਬਿਆਨ ਆਏ, ਤਾਂ ਪਿੰਡ ਦੇ ਲੋਕਾਂ ਦਾ ਪਤਾ ਹੀ ਹੁੰਦਾ ਵੀ ਕੀ ਅਸਲ 'ਚ ਕਿੰਨੇ ਕੁ ਸਮੇਂ ਤੋਂ ਜਿਹੜਾ ਉਹ ਨਹੀਂ ਸੀਗੇ ਉਹ।
ਉਹਨਾਂ ਜੀ ਸ਼ੁਭਕਰਨ ਦੀ ਜਿਹੜੀ ਮਾਂ ਸੀਗੀ ਜੀ, ਉਹਨੂੰ 17-18 ਸਾਲ ਹੋ ਗਏ, ਉਹ ਤਲਾਕ ਲੈ ਕੇ ਛੱਡ ਕੇ ਤੁਰ ਗਈ ਸੀ ਇਹਨਾਂ ਦੇ ਪਰਿਵਾਰ ਨੂੰ। ਬੱਚੇ ਨਿੱਕੇ ਨਿੱਕੇ ਸੀਗੇ, ਸ਼ੁਭਕਰਨ 2-3 ਸਾਲ ਦਾ ਸੀਗਾ, ਜਿਹੜੀ ਛੋਟੀ ਕੁੜੀ ਹੈਗੀ ਉਹ ਤਾਂ ਸਾਲ ਕੁ ਦੀ ਸੀਗੀ ਕਹਿੰਦੇ ਦੱਸਣ ਦੇ ਮੁਤਾਬਕ, ਕਿਉਂਕਿ ਆਪਾਂ ਉਦੋਂ ਦੇਖੇ ਨਹੀਂ। ਤੇ ਉਦੋਂ ਤੋਂ ਉਹ ਛੱਡ ਕੇ ਤੁਰ ਗਈ, ਉਹਨੇ ਕਿਤੇ ਹੋਰ ਵਿਆਹ ਕਰਵਾ ਲਿਆ।
ਪਰ ਉਹ ਕਾਰਨ ਜਿਹੜਾ ਦੱਸ ਰਹੇ ਨੇ, ਤੁਸੀਂ ਪਿੰਡ ਦੇ ਸਾਰੇ ਹੈਗੇ ਹੀ ਹੋ ਤਾਂ ਤੁਹਾਨੂੰ ਵੀ ਸਾਰਾ ਪਰਿਵਾਰ ਬਾਰੇ ਪਤਾ ਹੀ ਹੋਊਗਾ, ਉਹ ਕਾਰਨ ਦੱਸ ਰਹੇ ਨੇ ਕਿ ਇਹ ਜਿਹੜਾ ਨਸ਼ੇ ਕਰਦੇ ਸੀ ਜਾਂ ਬਲੈਕ ਕਰਦੇ ਸੀ, ਇਹ ਅਜਿਹੇ ਕਾਰਨ ਜਿਹੜੇ ਦੋਸ਼ ਲਾ ਰਹੇ ਨੇ।
ਨਹੀਂ ਜੀ, ਇਹ ਗਲਤ ਗੱਲ ਹੈ। ਕੀ ਕਹਿਣਾ, ਕੋਈ ਮਾੜੀ ਮੋਟੀ ਸ਼ਰਾਬ ਭਾਵੇਂ ਪੀਂਦਾ ਹੋਵੇ, ਉਹ ਬਾਹਲਾ ਇੰਨਾ ਸਾਊ ਬੰਦਾ ਗਾ, ਸਾਦਾ ਬੰਦਾ ਗਾ, ਸਿੱਧਾ ਸਾਦਾ। ਜਿਵੇਂ ਆਪਾਂ ਪਿੰਡ ਦੇ ਵਿੱਚ ਆਮ ਕੰਮ ਜਿਹੇ ਵਾਲੇ ਬੰਦੇ ਕਹਿੰਦੇ ਆ ਵੀ ਬਾਹਲਾ ਵੀ ਬਾਹਰ ਅੰਦਰ ਨਹੀਂ ਤੁਰੇ ਫਿਰੇ, ਉਹ ਸਾਊ ਜਿਹਾ ਬੰਦਾ ਹੈਗਾ ਜਿਹੜਾ ਸ਼ੁਭਕਰਨ ਦਾ ਡੈਡੀ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ, ਉਹ ਝੂਠੇ ਇਲਜ਼ਾਮ ਲਾ ਰਹੀ ਹੈਗੀ। ਹੁਣ ਸਿਰਫ ਉਹਨੂੰ ਜੈਲਸੀ ਹੋ ਰਹੀ ਹੈ, ਕਿਉਂ ਵੀ ਮੈਂ ਛੱਡ ਕੇ ਤੁਰ ਗਈ, ਉਦੋਂ ਗਰੀਬੀ ਇਹਨਾਂ ਤੇ ਗਰੀਬੀ ਸੀ, ਉਹ ਛੱਡ ਕੇ ਤੁਰ ਗਈ। ਅੱਜ ਇਹ ਪਰਿਵਾਰ ਨੂੰ ਇੰਨਾ ਦੁਨੀਆ 'ਚ ਨਾਂ ਹੋ ਗਿਆ ਪਰਿਵਾਰ ਦਾ ਤੇ ਸ਼ੋਹਰਤ ਬਹੁਤ ਮਿਲ ਰਹੀ ਹੈਗੀ, ਲੋਕਾਂ ਦਾ ਪਿਆਰ ਵਾਧੂ ਆਲ ਵਰਲਡ 'ਚੋਂ ਮਿਲ ਰਿਹਾ ਹੈਗਾ, ਹੁਣ ਜੈਲਸੀ ਹੁੰਦੀ ਆ।
ਕੀ ਲੱਗਿਆ ਕਿ ਉਹ ਪੈਸੇ ਦਾ ਹੀ ਕੋਈ ਖੇਡ ਹੈਗਾ ਇਹੋ ਜਿਹਾ ਵੀ, ਜਾਂ ਜਿਹੜਾ ਇੱਕ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ 1 ਕਰੋੜ ਰੁਪਇਆ ਤੇ ਕੁੜੀ ਨੂੰ ਜਿਹੜੀ ਨੌਕਰੀ ਦਾ ਐਲਾਨ ਕੀਤਾ ਗਿਆ, ਕੋਈ ਉਹ ਕਿਤੇ ਨਾ ਕਿਤੇ ਕਾਰਨ ਲੱਗਦਾ ਕਿ ਵੀ ਹੋ ਸਕਦਾ ਕਿ?
ਹਾਂਜੀ, ਦੇਖੋ, ਸੁਣਿਆ ਹੁਣ ਤੱਕ ਬਹੁਤ ਵਾਰ ਸੁਣਿਆ ਵੀ ਪੈਸੇ ਦਾ ਕਰਕੇ ਰਿਸ਼ਤੇ ਟੁੱਟ ਜਾਂਦੇ ਨੇ, ਢਹਿ ਢੇਰੀ ਹੋ ਜਾਂਦੇ ਨੇ, ਪਰ ਇੱਕ ਪਹਿਲੇ ਵਾਰੀ ਦੇਖਿਆ ਵੀ ਪੈਸੇ ਦਾ ਕਰਕੇ ਰਿਸ਼ਤੇ ਖੜੇ ਵੀ ਹੋ ਜਾਂਦੇ ਨੇ, ਉਪਜ ਵੀ ਪੈਂਦੇ ਨੇ। ਦੁਬਾਰੇ ਨਵੇਂ ਸਿਰੋਂ ਢਹਿ ਢੇਰੀ ਹੋਏ ਵੀ ਉਹ ਦੁਬਾਰੇ ਸਿਰੋਂ ਖੜੇ ਵੀ ਹੋ ਜਾਂਦੇ ਨੇ। ਆ ਸਾਡੇ ਸਾਹਮਣੇ ਅੱਜ ਇਸ ਗੱਲ ਨੂੰ ਆਪਾਂ ਨਕਾਰ ਨਹੀਂ ਸਕਦੇ ਵੀ ਪੈਸੇ ਦਾ ਕਰਕੇ ਹੋਇਆ ਜਾਂ ਕਿਵੇਂ ਵੀ ਬਣਿਆ, ਪਰ ਜੇ ਉਹ ਅੱਜ ਰਿਸ਼ਤਾ ਖੜਾ ਹੁੰਦਾ ਹੈ ਪੈਸੇ ਦਾ ਕਰਕੇ, ਪਰ ਜਿਹੜਾ ਇਹ ਪਰਿਵਾਰ ਨੂੰ ਘਾਟਾ ਪਿਆ ਉਹ ਦੁਨੀਆ ਭਰ ਦੀ ਦੌਲਤ ਦੇ ਨਾਲ ਵੀ ਪੂਰਾ ਨਹੀਂ ਹੋ ਸਕਦਾ। ਸਾਡੀ ਜਿਹੜੀਆਂ ਸਾਨੂੰ ਪਤਾ ਵੀ ਸਾਡੀਆਂ ਅੰਦਰਾਂ ਦਾ।
ਤਾਂ ਹੁਣ ਪਰਿਵਾਰ ਕੀ ਚਾਹੁੰਦਾ ਹੈ? ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੋਊਗੀ, ਤੁਸੀਂ ਬਹੁਤ ਕਰੀਬੀਆਂ ਚੋਂ ਹੈਗੇ ਹੋ ਪਰਿਵਾਰ ਦੇ, ਤਾਂ ਪਰਿਵਾਰ ਕੀ ਚਾਹੁੰਦਾ ਕਿ ਹੁਣ ਕੀ ਹੋਣਾ ਚਾਹੀਦਾ ਉਸ ਮਸਲੇ ਦੇ ਵਿੱਚ?
ਦੇਖੋ, ਪਰਿਵਾਰ ਨੇ ਤਾਂ ਮੈਂ ਤੁਹਾਨੂੰ ਪਹਿਲਾਂ ਗੱਲ ਤੇ ਉੱਤੇ ਫੇਰ ਦੂਰ ਆ ਗਈ ਉਹੀ ਵੀ ਪਰਿਵਾਰ ਤਾਂ ਹੁਣ ਜਥੇਬੰਦੀ ਤੇ ਕਹਿ ਰਿਹਾ ਵੀ ਜੋ
ਜਥੇਬੰਦੀ ਤਾਂ ਕਹਿ ਰਹੀ ਹੈ ਕਿ FIR ਹੋਵੇ,
ਜੋ ਵੀ ਜਥੇਬੰਦੀ ਫੈਸਲਾ ਲੈਂਦੀ ਹੈ ਉਹ ਪਰਿਵਾਰ ਨੂੰ ਕਬੂਲ ਆ।
ਸਿਰ ਮੱਥੇ ਆ। ਇਹ ਹੁਣ ਇਹ ਇਕੱਲੇ ਇਸ ਘਰ ਦਾ ਧੀ ਪੁੱਤ ਨਹੀਂ ਰਹਿ ਗਿਆ, ਹੁਣ ਤਾਂ ਇਹ ਲੋਕਾਂ ਦਾ ਧੀ ਪੁੱਤ ਬਣ ਗਿਆ। ਲੋਕ ਸ਼ਹੀਦ ਹੈ ਇਹ, ਲੋਕਾਂ ਦਾ ਖਾਤਰ, ਲੋਕਾਂ ਦੀਆਂ ਮੰਗਾਂ ਖਾਤਰ, ਕੋਈ ਆਪਦੇ ਖਾਤਰ ਨਹੀਂ ਸੀ, ਲੋਕਾਂ ਦੀਆਂ ਪੈਲੀਆਂ ਦੀ ਖਾਤਰ ਜਾਂ ਮੰਗ ਦੀ ਖਾਤਰ ਇਹਨੇ ਸ਼ਹਾਦਤ ਦਿੱਤੀ ਹੈ। ਇਹ ਹੁਣ ਲੋਕਾਂ ਦਾ ਸ਼ਹੀਦ ਹੈ। ਇਹ ਲੋਕ ਜੋ ਚਾਹੁੰਦੇ ਨੇ ਉਹਨਾਂ ਦੇ ਮੁਤਾਬਕ ਹੀ ਇਹ ਪਰਿਵਾਰ ਜਥੇਬੰਦੀ ਤੇ ਟੇਕ ਰੱਖਦਾ ਹੈ ਵੀ ਇਹ ਜਥੇਬੰਦੀ ਜੋ ਵੀ ਫੈਸਲਾ ਕਰੂਗੀ ਸਾਡੇ ਪਰਿਵਾਰ ਨੂੰ ਉਹੀ ਪ੍ਰਵਾਨ ਹੈ।
ਤੇ ਮੈਂ ਪਿੰਡ ਬਾਰੇ ਵੀ ਸੁਣ ਰਿਹਾ, ਸਾਡੇ ਕੋਲੇ ਜੋ ਕੁਝ ਜਾਣਕਾਰੀ ਹੈ, ਕਹਿੰਦੇ ਤੁਹਾਡੇ ਪਿੰਡ ਦੇ ਵੀ ਜਿਹੜੇ ਲੋਕ ਉਹ ਨਾਲ ਖੜੇ ਨੇ, ਉਹਨਾਂ ਦੇ ਵੱਲੋਂ ਵੀ ਇੱਕ ਜਿਹੜੀ ਜਗ੍ਹਾ ਵੀ ਕੋਈ ਦਿੱਤੀ ਗਈ ਹੈ ਉੱਥੇ ਸਮਾਰਕ ਬਣਾਉਣ ਦੇ ਲਈ।
ਹਾਂਜੀ, ਸਾਰਾ ਨਗਰ ਵੀ ਸਾਡੇ ਨਾਲ ਖੜਾ ਹੈ, ਨਗਰ ਕੀ ਸਾਡੇ ਨਾਲ ਵਰਲਡ ਖੜਾ ਹੈ ਸਾਰਾ। ਗੱਲ ਕਰ ਜੇ ਖੜੀਆਂ ਨਹੀਂ ਤਾਂ ਸਰਕਾਰਾਂ ਨਹੀਂ ਖੜ ਰਹੀਆਂ। ਜੇ ਮੋਦੀ ਸਰਕਾਰ ਨਹੀਂ ਖੜ ਰਹੀ ਜਾਂ ਭਗਵੰਤ ਮਾਨ ਸਰਕਾਰ ਜਿਹੜੇ ਦੇ ਸਾਡੇ ਨਾਲ ਪੇਚ ਅੜਦੇ ਨੇ ਵੀ FIR ਦੇ ਜਾਂ ਜੋ ਵੀ ਜਥੇਬੰਦੀ ਦੱਸਦੀ ਹੈ ਉਹਨਾਂ ਦੇ ਮੁਤਾਬਕ ਖੜ ਨਹੀਂ ਰਹੀਆਂ, ਤਾਂ ਸਾਡੇ ਨਾਲ ਸਰਕਾਰਾਂ ਨਹੀਂ ਖੜ ਰਹੀਆਂ। ਲੋਕ ਤਾਂ ਸਾਡੇ ਨਾਲ ਖੜ ਰਹੇ ਨੇ, ਨਗਰ ਸਾਡੇ ਨਾਲ ਖੜ ਰਹੇ ਨੇ, ਸਾਰਾ ਵਰਲਡ ਸਾਡੇ ਨਾਲ ਖੜ ਰਿਹਾ ਹੈ।
ਪੇਚ ਕਿੱਥੇ ਅੜਿਆ ਹੈ ਜਿਹੜਾ FIR ਦੀ ਗੱਲ ਜਿਹੜੀ ਆ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ, ਉਹ ਕਿੱਥੇ ਅੜਿਆ? ਸਰਕਾਰ ਕੀ ਕਹਿੰਦੀ ਹੈ ਤੇ ਵੀ ਕਿਉਂ ਜਿਹੜਾ ਹੁਣ ਤੱਕ ਇੰਨੀ ਦੇਰੀ ਹੋਈ ਹੈ?
ਇੱਕ ਪਾਸੇ ਤਾਂ ਜੀ ਮੁੱਖ ਮੰਤਰੀ ਕਹਿੰਦਾ ਗਾ ਪੰਜਾਬ ਦਾ ਭਗਵੰਤ ਸਿੰਘ ਮਾਨ ਵੀ ਅਸੀਂ ਕਾਰਵਾਈ ਵੀ ਕਰਾਂਗੇ ਤੇ ਮੁਆਵਜ਼ਾ ਵੀ ਦੇਵਾਂਗੇ, ਨੌਕਰੀ ਵੀ ਦੇਵਾਂਗੇ। ਨੌਕਰੀ ਦਾ ਐਲਾਨ ਕਰਤਾ, ਮੁਆਵਜ਼ੇ ਦਾ ਕਰਤਾ, ਪਰ ਜਿਹੜੀ ਦਿੱਕਤ ਹੈ ਨਾ, ਪ੍ਰਸ਼ਾਸਨ ਕਹਿੰਦਾ ਅਸੀਂ ਪਰਚਾ ਨਹੀਂ ਕਰ ਸਕਦੇ, ਪਰਚਾ ਹੁੰਦਾ ਨਹੀਂ ਹੈਗਾ ਜੀ।
ਉਹ ਕਾਰਨ ਕੀ ਦੱਸਦੇ ਨੇ?
ਕਾਰਨ ਤਾਂ ਉਹ ਕੀ ਦੱਸਦੇ, ਉਹ ਕਹਿੰਦੇ ਕੱਲ ਨੂੰ ਉਹ ਸਾਡੇ ਤੇ ਕਰ ਦੇਣਗੇ ਵੀ ਜੇ ਪੰਜਾਬ ਪੁਲਿਸ ਹਰਿਆਣੇ 'ਚ ਜਾ ਕੇ ਉਹਨਾਂ ਦੇ ਲੋਕਾਂ ਤੇ ਹਮਲੇ ਕਰੂਗੀ ਫਿਰ ਇਹਨਾਂ ਤੇ ਵੀ ਹੋਣਗੇ, ਹੋਣੇ ਵੀ ਚਾਹੀਦੇ ਹੈਗੇ। ਸ਼ਾਂਤਮਈ ਲੋਕਾਂ ਨੂੰ ਜਾ ਕੇ ਤੰਗ ਪਰੇਸ਼ਾਨ ਕਰੋਗੇ ਤੁਸੀਂ, ਟਰਾਲੀਆਂ 'ਚ ਸਾਡੇ ਅੱਧਾ ਕਿਲੋਮੀਟਰ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਾਡੀਆਂ ਟਰਾਲੀਆਂ ਦੇ ਵਿੱਚ ਪਏ ਬਜ਼ੁਰਗ ਕੁੱਟੇ, ਲੱਤਾਂ ਬਾਹਾਂ ਤੋੜੀਆਂ, ਸਾਡੇ 21 ਮੁੰਡੇ ਚੱਕ ਕੇ ਲੈ ਗਏ। ਇੱਕ ਮੁੰਡਾ ਸਾਡਾ ਰੋਹਤਕ PGI 'ਚ ਪਿਆ, ਉਹ ਸ਼ਾਇਦ ਉਹ ਇੱਕ ਅੱਧੇ ਦਿਨ ਦਾ ਪ੍ਰਾਹੁਣਾ ਹੀ ਹੈ, ਇੰਨੀਆਂ ਸੱਟਾਂ ਵੱਜੀਆਂ ਨੇ ਉਹਦੇ ਨਜਾਇਜ਼, ਉਹਦੇ ਗਲੇ ਤੇ ਵੀ ਨਿਸ਼ਾਨ ਨੇ ਬਾਈ ਯਾਰ, ਲੱਤਾਂ ਬਾਹਾਂ ਤੋਂ ਚੱਡੇ ਪਾੜਿਆ। ਇੱਕ ਚੰਡੀਗੜ੍ਹ PGI 'ਚ ਪਿਆ ਹੈਗਾ, ਟਰਾਲੀਆਂ 'ਚੋਂ ਚੱਕ ਕੇ ਲੈ ਗਏ ਬਾਈ ਯਾਰ। ਖਾਲ
ਸੀਗੇ ਉੱਥੇ
ਜਦੋਂ ਬਾਈ ਇਹ ਗੋਲੀ ਵੱਜੀ ਹੈ ਉਸ ਤੋਂ ਅਸੀਂ ਘੰਟਾ ਡੇਢ ਘੰਟਾ ਬਾਅਦ ਉੱਥੇ ਪਹੁੰਚ ਗਏ ਸੀਗੇ। ਅਸੀਂ ਆਪ ਉੱਥੇ ਮਿੱਟੀ ਸਿੱਟੀ ਹੈਗੀ, ਜਿਹੜੇ ਟਰਾਲੀਆਂ 'ਚੋਂ ਟਰੈਕਟਰਾਂ ਦੇ ਪਾਈਪਾਂ ਵੱਢੀਆਂ, ਤੇਲ ਡੁੱਲਿਆ ਭਰੀਆਂ ਟੈਂਕੀਆਂ ਦੀਆਂ, ਮਿੱਟੀ ਸਿੱਟੀ ਹੈ ਵੀ ਇੱਥੇ ਅੱਗ ਨਾ ਲੱਗ ਜੇ।
ਉਹ ਮਿੱਟੀ ਸਿੱਟਣ ਦੀ ਵੀਡੀਓ ਆ ਰਹੀ ਹੈ।
ਜੇ ਉੱਥੇ ਕੁਦਰਤੋਂ ਕੋਈ ਸੀਖ ਵੀ ਮਚਾ ਦਿੰਦਾ ਨਾ, ਧੁਰ ਦੀ ਧੁਰ ਕਾਫਲੇ ਮੱਚਣੇ ਸੀਗੇ। ਉੱਥੇ ਟਰਾਲੀਆਂ 'ਚ ਸਿਲੰਡਰ ਵੀ ਪਏ ਸੀਗੇ, ਗੱਦੇ ਵੀ ਪਏ ਸੀ, ਕੰਬਲ ਵੀ ਪਏ ਸੀ, ਸਮਾਨ ਸਾਜੋ ਸਮਾਨ ਸਾਰਾ ਸੀਗਾ ਕਿਸਾਨਾਂ ਦਾ ਜਿੰਨੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਟੈਂਕੀਆਂ ਦੇ ਵਿੱਚ ਉਹਨਾਂ ਨੇ ਖੰਡ ਵੀ ਪਾਈ, ਪੀਣ ਵਾਲੇ ਪਾਣੀ ਵਾਲੀਆਂ ਟੈਂਕੀਆਂ ਸੀਗੀਆਂ, ਉਹਨਾਂ ਦੇ ਵਿੱਚ ਵੀ ਉਹ ਕੋਈ ਕੈਮੀਕਲ ਪਾ ਕੇ ਗਏ ਨੇ। ਇੱਥੋਂ ਤੱਕ ਗਿਰ ਚੁੱਕਿਆ ਪ੍ਰਸ਼ਾਸਨ।
ਤਾਂ ਇਹ ਸਨ ਸ਼ੁਭਕਰਨ ਦੇ ਪਿੰਡ ਦੇ ਤੇ ਉਹਨਾਂ ਦੇ ਕਰੀਬੀ ਜਿਹੜੇ ਨੇ। ਤਾਂ ਪਰਿਵਾਰ ਜਿਹੜਾ ਇਸ ਸਮੇਂ ਕਿਸੇ ਕੰਮ ਦੇ ਲਈ ਗਿਆ ਹੋਇਆ, ਘਰ ਨਹੀਂ ਹੈਗਾ। ਤਾਂ ਇਹਨਾਂ ਦੇ ਕੋਲੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਪਰਿਵਾਰਕ ਹਾਲਾਤ ਕੀ ਨੇ। ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਇਹ ਸਾਰਾ ਕੁਝ ਬਿਆਨ ਕਰਦੀਆਂ ਨੇ।
ਜਿਹੜਾ ਛੋਟੀ ਕਿਸਾਨੀ ਦਾ ਪਰਿਵਾਰ ਸੀ, ਸ਼ੁਭਕਰਨ ਖੁਦ ਜਿਹੜਾ ਪਰਿਵਾਰ ਨੂੰ ਸਾਂਭਣ ਵਾਲਾ ਸੀ, ਤਾਂ ਇਸ ਦੁਨੀਆ ਦੇ ਉੱਤੋਂ ਚਲਾ ਗਿਆ। ਚਲੇ ਜਾਣ ਦਾ ਕਾਰਨ ਜਿਹੜਾ ਪੂਰੇ ਦੁਨੀਆ ਨੂੰ ਪਤਾ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਗਿਆ ਸੀ, ਉੱਥੇ ਜਿਹੜੀ ਹੈ ਉਸਦੇ ਗੋਲੀ ਲੱਗਦੀ ਹੈ, ਤਾਂ ਗੋਲੀ ਲੱਗਣ ਦੇ ਨਾਲ ਉਸਦੀ ਮੌਤ ਹੋ ਗਈ। ਤਾਂ ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਿੰਡ ਬੱਲੋਂ।